ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਛੇਵੀਂ ਵਿੱਚ, ਇਸ ਵੀਡੀਓ ਵਿੱਚ ਅਸੀਂ ਪਾਠ ਤਿੰਨ ਟਕਸ ਪੇਂਟ ਨਾਲ ਜਾਣ ਪਛਾਣ ਬਾਰੇ ਪੜ੍ਹਾਂਗੇ। ਦੱਸਣਾ ਚਾਹਾਂਗਾ ਕਿ ਟੰਕ ਟਕਸ ਪੇਂਟ ਜਿਹੜਾ ਹੈਗਾ ਇੱਕ ਡਰਾਇੰਗ ਪ੍ਰੋਗਰਾਮ ਹੈ, ਜਿਹਦੇ ਵਿੱਚ ਬੱਚੇ ਜਿਹੜੇ ਹੈ ਆਪਣੀ ਕ੍ਰੀਏਸ਼ਨ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰ ਸਕਦੇ ਹਨ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਟੂਲਸ ਪ੍ਰਦਾਨ ਕੀਤੇ ਜਾਂਦੇ ਨੇ, ਜਿਹਦੇ ਬਾਰੇ ਆਪਾਂ ਇਸ ਪਾਠ ਵਿੱਚ ਡਿਟੇਲ ਵਿੱਚ ਪੜ੍ਹਾਂਗੇ। ਆਓ ਇਸ ਪਾਠ ਨੂੰ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਹਿਲੇ ਵੀ ਦੱਸਿਆ ਹੈ ਕਿ ਇਸ ਪਾਠ ਦਾ ਨਾਮ ਹੈ ਟਕਸ ਪੇਂਟ ਨਾਲ ਜਾਣ ਪਛਾਣ, ਤੇ ਦੱਸਣਾ ਚਾਹਾਂਗਾ ਕਿ ਟਕਸ ਪੇਂਟ ਇੱਕ ਮੁਫਤ ਡਰਾਇੰਗ ਪ੍ਰੋਗਰਾਮ ਹੈ ਜੋ ਛੋਟੇ ਬੱਚਿਆਂ ਲਈ ਤਿਆਰ ਕੀਤਾ ਗਿਆ ਹੈ। ਜਿੱਦਾਂ ਕਿ ਐਮ ਐਸ ਪੇਂਟ ਹੈ, ਉਹ ਮਾਈਕਰੋਸਾਫਟ ਦਾ ਪ੍ਰੋਡਕਟ ਹੈ। ਇਹ ਇੱਕ ਓਪਨ ਪ੍ਰੋਡਕਟ ਹੈ ਜਿਹਨੂੰ ਅਸੀਂ ਆਸਾਨੀ ਨਾਲ ਇੰਟਰਨੈਟ ਤੋਂ ਡਾਊਨਲੋਡ ਕਰ ਸਕਦੇ ਹਾਂ। ਇਹਨੂੰ ਡਾਊਨਲੋਡ ਕਿਵੇਂ ਕੀਤਾ ਜਾ ਸਕਦਾ ਹੈ, ਇਹ ਤੁਹਾਨੂੰ ਅੱਗੇ ਦੱਸਾਂਗਾ। ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਟੂਲ ਪ੍ਰੋਵਾਈਡ ਕਰੇਗਾ। ਜਦੋਂ ਕੋਈ ਟੂਲ ਵਰਤਾਂਗੇ, ਉਹਦੇ 'ਚ ਸਾਊਂਡ ਇਫੈਕਟ ਨਜ਼ਰ ਆਏਗਾ। ਇੱਕ ਕਾਰਟੂਨ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਮਾਸਕਟ, ਉਹ ਵੀ ਨਜ਼ਰ ਆਵੇਗਾ, ਜਿਹੜਾ ਨਾਲ ਨਾਲ ਤੁਹਾਡੀ ਹੈਲਪ ਕਰੇਗਾ ਜਦੋਂ ਆਪਾਂ ਕੰਮ ਕਰਾਂਗੇ। ਤੇ ਟਕਸ ਪੇਂਟ 'ਚ ਸਾਨੂੰ ਇੱਕ ਬਲੈਕ ਕੈਨਵਸ ਮਿਲਦਾ ਹੈ, ਜਿਹਦੇ 'ਚ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਟੂਲ ਹੋਣਗੇ, ਜਿਹਦੇ ਨਾਲ ਜਿਹੜੇ ਬੱਚੇ ਹੈ ਆਪਣੀ ਜੋ ਉਹਨਾਂ ਦੀ ਰਚਨਾ ਹੈ, ਕ੍ਰੀਏਟੀਵਿਟੀ ਹੈ, ਉਹਨੂੰ ਪ੍ਰਗਟ ਕਰ ਸਕਦੇ ਨੇ। ਤੇ ਦੱਸਣਾ ਚਾਹਾਂਗਾ ਕਿ ਜਿਹੜਾ ਟਕਸ ਪੇਂਟ ਹੈਗਾ, ਇਹਦੀ ਵਰਤੋਂ ਦੁਨੀਆ ਭਰ ਦੇ ਜਿੰਨੇ ਵੀ ਸਕੂਲ ਹੈ ਉਹਦੇ 'ਚ ਕੰਪਿਊਟਰ ਲਿਟਰੇਸੀ ਲਈ, ਕੰਪਿਊਟਰ ਸਾਖਰਤਾ ਲਈ ਕੀਤੀ ਜਾਂਦੀ ਹੈ। ਤੇ ਟਕਸ ਪੇਂਟ ਜਿਹੜਾ ਹੈਗਾ, ਉਹ ਦੱਸਣਾ ਚਾਹਾਂਗਾ ਕਿ ਇੱਕ ਮੁਫਤ OpenSource ਗ੍ਰਾਫਿਕ ਐਡੀਟਰ ਹੈ। ਇਹ ਪ੍ਰੋਜੈਕਟ ਦੋ ਹਜ਼ਾਰ ਦੋ ਵਿੱਚ ਬਿਲ ਕੈਂਟਰਿਕ ਦੁਆਰਾ ਸ਼ੁਰੂ ਕੀਤਾ ਗਿਆ ਸੀ। ਤਸਵੀਰ ਤੁਸੀਂ ਸਾਈਟ ਤੇ ਦੇਖ ਸਕਦੇ ਹੋ ਉਹਨਾਂ ਦੀ। ਇਸ ਦੀ ਸਾਂਭ ਸੰਭਾਲ ਅਤੇ ਸੁਧਾਰ ਬਹੁਤ ਸਾਰੇ ਵਲੰਟੀਅਰਾਂ ਦੀ ਮਦਦ ਨਾਲ ਕੀਤਾ ਜਾ ਰਿਹਾ ਹੈ। OpenSource ਦਾ ਮਤਲਬ ਹੈ ਕਿ ਜਿਹੜਾ ਟਕਸ ਪੇਂਟ Software ਹੈ, ਇਹਦੀ ਇੱਕ ਵੈਬਸਾਈਟ ਹੈ ਟਕਸ ਪੇਂਟ ਡੋਟ ਓ ਆਰ ਜੀ। ਇਹਨੂੰ ਤੁਸੀਂ ਫ੍ਰੀ ਵਿੱਚ ਡਾਊਨਲੋਡ ਕਰ ਸਕਦੇ ਹੋ ਤੇ ਇਹਨੂੰ ਕਿਸੇ ਵੀ ਆਪਰੇਟਿੰਗ ਸਿਸਟਮ ਤੇ ਚਲਾਇਆ ਜਾ ਸਕਦਾ ਹੈ, ਚਾਹੇ ਇਹਨੂੰ ਤੁਸੀਂ ਵਿੰਡੋਜ਼ ਤੇ ਚਲਾਉਣਾ ਹੈ, ਚਾਹੇ ਲਾਈਨਕਸ ਤੇ ਜਾਂ ਮੋਬਾਈਲ ਦੇ ਵਿੱਚ ਐਂਡਰੋਇਡ ਤੇ। ਅਸੀਂ ਮੋਬਾਈਲ ਤੇ ਐਂਡਰੋਇਡ ਆਪਰੇਟਿੰਗ ਸਿਸਟਮ 'ਚ ਇਹਨੂੰ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹਾਂ। ਐਕਟੀਵਿਟੀ ਟਾਈਮ ਲਿਖਿਆ ਕਿ ਟਕਸ ਪੇਂਟ ਪ੍ਰੋਜੈਕਟ ਦੋ ਹਜ਼ਾਰ ਦੋ ਵਿੱਚ ਡੈਸ਼ ਦੁਆਰਾ ਸ਼ੁਰੂ ਕੀਤਾ ਗਿਆ, ਤੇ ਕਿੰਨੇ ਇਹਨੂੰ ਸ਼ੁਰੂ ਕੀਤਾ ਸੀ ਹੁਣੇ ਤੁਹਾਨੂੰ ਦੱਸਿਆ। ਉੱਪਰ ਤਸਵੀਰ ਵੀ ਨਜ਼ਰ ਆ ਰਹੀ ਹੈ, ਤੇ ਤੁਸੀਂ ਦੱਸ ਸਕਦੇ ਹੋ ਕਮੈਂਟ ਸੈਕਸ਼ਨ 'ਚ ਕਿ ਇਹਨਾਂ ਦਾ ਨਾਮ ਕੀ ਹੈ, ਤੇ ਆਪਣੇ ਟੀਚਰ ਨੂੰ ਵੀ ਕਲਾਸ 'ਚ ਦੱਸ ਸਕਦੇ ਹੋ।
ਅੱਗੇ ਹੁਣ ਗੱਲ ਕਰਦੇ ਹਾਂ ਟਕਸ ਪੇਂਟ ਦੀਆਂ ਵਿਸ਼ੇਸ਼ਤਾਵਾਂ, ਕਿ ਇਹਦੇ ਫੀਚਰਸ ਕੀ ਹੈ। ਨੰਬਰ ਇੱਕ, ਆਸਾਨ ਅਤੇ ਮਜ਼ੇਦਾਰ। ਜਿਹੜਾ TuxPaint ਹੈ, ਇਹ ਛੋਟੇ ਬੱਚਿਆਂ ਲਈ ਇੱਕ ਸਧਾਰਨ ਡਰਾਇੰਗ ਪ੍ਰੋਗਰਾਮ ਹੈ। ਇਹ ਕੋਈ ਆਮ ਮੰਤਵ ਵਿੱਚ ਵਰਤਿਆ ਜਾਣਾ ਡਰਾਇੰਗ ਟੂਲ ਨਹੀਂ ਹੈ। ਇਹ ਇੱਕ ਮਜ਼ੇਦਾਰ ਅਤੇ ਸਧਾਰਨ ਪ੍ਰੋਗਰਾਮ ਹੈ, ਆਸਾਨ ਹੈ ਬਿਲਕੁਲ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਾਊਂਡ ਇਫੈਕਟ ਤੁਹਾਨੂੰ ਤੇ ਇੱਕ ਕਾਰਟੂਨ ਦੇ ਰੂਪ ਦੇ ਵਿੱਚ ਜਿਹੜਾ ਪੁਆਇੰਟਰ ਹੈ ਉਹ ਨਜ਼ਰ ਆਉਂਦਾ ਹੈ, ਜਿਹਦੀ ਮਦਦ ਨਾਲ ਅਸੀਂ ਆਪਣੀ ਡਰਾਇੰਗ ਕਰ ਸਕਦੇ ਹਾਂ ਤੇ ਨਾਲੋਂ ਨਾਲ ਉਹ ਸਾਰਿਆਂ ਦਾ, ਬੱਚਿਆਂ ਦਾ ਮਨੋਰੰਜਨ ਕਰਦਾ ਰਹਿੰਦਾ ਹੈ। ਨੰਬਰ ਦੋ, ਵਿਸਤਾਰਯੋਗਤਾ, ਜਿਹਨੂੰ ਕਹਿੰਦੇ ਆ ਐਕਸਟੈਂਸਿਬਿਲਟੀ। ਐਕਸਟੈਂਸਿਬਿਲਟੀ ਮਤਲਬ ਕਿ ਜਿਹੜਾ TuxPaint ਹੈ ਇੱਕ ਵਿਸਤਾਰਯੋਗ Software ਹੈ। ਇਹਦੇ ਵਿੱਚ ਬਰਸ਼ ਜਾਂ ਸਟੈਂਪ ਟੂਲ ਤੁਹਾਨੂੰ ਮਿਲਦੇ ਨੇ, ਜਿਹਨੂੰ ਆਪਾਂ ਦਾਖਲ ਵੀ ਕਰ ਸਕਦੇ ਹਾਂ ਤੇ ਹਟਾ ਵੀ ਸਕਦੇ ਹਾਂ। ਤੇ ਜੇਕਰ ਅਧਿਆਪਕ ਵਿਦਿਆਰਥੀਆਂ ਨੂੰ ਕੋਈ ਐਕਟੀਵਿਟੀ ਦਿੰਦਾ ਹੈ ਤੇ ਉਹਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਟੂਲਸ ਜਿਹੜੇ ਆ ਤੁਹਾਡੇ ਕੋਲ ਹੈਗੇ ਆ, ਜਿਨ੍ਹਾਂ ਨੂੰ ਵਰਤ ਕੇ ਤੁਸੀਂ ਆਪਣਾ ਜਿਹੜਾ ਕੋਈ ਕ੍ਰੀਏਸ਼ਨ ਹੈ ਉਹਨੂੰ ਪੇਸ਼ ਕਰ ਸਕਦੇ ਹੋ। ਅੱਗੇ ਪੋਰਟੇਬਿਲਟੀ, ਇਹਦਾ ਬੜਾ ਹੀ ਮਹੱਤਵਪੂਰਨ ਤੇ ਜ਼ਰੂਰੀ ਫੀਚਰ ਹੈ, ਜਿਹਦੇ ਨਾਲ ਇਹ ਸਭ ਤੋਂ ਜ਼ਿਆਦਾ ਵਰਤਿਆ ਜਾਣ ਵਾਲਾ ਡਰਾਇੰਗ ਪ੍ਰੋਗਰਾਮ ਹੈ ਕ੍ਰੀਏਸ਼ਨ ਦੇ ਲਈ। ਪੋਰਟੇਬਿਲਟੀ ਦਾ ਮਤਲਬ ਹੁੰਦਾ ਹੈ ਕਿ ਅਸੀਂ TuxPaint ਨੂੰ ਕਿਸੇ ਵੀ ਆਪਰੇਟਿੰਗ ਸਿਸਟਮ ਤੇ, hardware ਤੇ, Software ਤੇ ਚਲਾ ਸਕਦੇ ਹਾਂ, ਜਿਵੇਂ ਕਿ ਵਿੰਡੋਜ਼ 'ਚ ਚਲਾਉਣਾ ਹੈ, ਮੈਕਿੰਟੋਸ਼ 'ਚ ਚਲਾਉਣਾ ਹੈ, linux 'ਚ ਚਲਾਉਣਾ ਹੈ, android 'ਚ ਚਲਾਉਣਾ ਹੈ। ਇਹ ਸਾਰੇ ਪਲੇਟਫਾਰਮਾਂ ਤੇ ਇੱਕੋ ਜਿਹਾ ਹੀ ਇੰਟਰਫੇਸ ਦਿਖਾਉਂਦਾ ਹੈ। ਤੇ ਪੋਰਟੇਬਿਲਟੀ ਤੋਂ ਬਾਅਦ ਸਾਦਗੀ, ਕਿ TuxPaint ਜਿਹੜਾ ਹੈ ਇਹ ਬਿਲਕੁਲ ਹੀ ਸਿੰਪਲ Software ਹੈ। ਇਹ ਕੋਈ ਜ਼ਿਆਦਾ ਕੰਪਲੈਕਸ Software ਨਹੀਂ ਹੈ ਕਿ ਇਹਦੇ ਲਈ ਤੁਹਾਨੂੰ ਕੋਈ ਟ੍ਰੇਨਿੰਗ ਲੈਣੀ ਪਵੇ। ਸਾਹਮਣੇ ਜਿੱਦਾਂ ਦਾ ਟੂਲ ਤੁਹਾਨੂੰ ਨਜ਼ਰ ਆਵੇਗਾ, ਉੱਦਾਂ ਦਾ ਹੀ ਤੁਹਾਨੂੰ ਸੇਮ ਜਿਹੜਾ ਟੂਲ ਹੈ ਉਹ ਵਰਤੋਂ ਵਿੱਚ ਮਦਦ ਕਰੇਗਾ। ਤੇ ਇਹਦਾ ਜਿਹੜਾ ਪੁਆਇੰਟਰ ਹੈਗਾ, ਜਿਹੜਾ ਕਾਰਟੂਨ ਤੁਹਾਨੂੰ ਨਜ਼ਰ ਆਉਂਦਾ, ਉਹ ਨਾਲ ਨਾਲ ਤੁਹਾਡੀ ਮਦਦ ਵੀ ਕਰਦਾ ਹੈ ਟਾਈਪ ਕਰਨ ਦੇ ਦੌਰਾਨ। ਤੇ ਇਸ ਦੇ ਨਾਲ ਨਾਲ ਇਹਦੇ ਵਿੱਚ ਤੁਹਾਨੂੰ ਫਾਈਲ ਨੂੰ ਸੇਵ ਕਰਨ ਦੀ ਲੋੜ ਨਹੀਂ। ਜਿਵੇਂ ਜਿਵੇਂ ਤੁਸੀਂ ਕੰਮ ਕਰਦੇ ਜਾਓਗੇ, ਆਟੋਮੈਟਿਕਲੀ ਫਾਈਲ ਸੇਵ ਹੁੰਦੀ ਜਾਵੇਗੀ ਤੇ ਕੋਈ ਨਵਾਂ ਨਾਮ ਦੇਣ ਦੀ ਲੋੜ ਨਹੀਂ। ਤੇ ਜਦੋਂ ਫਾਈਲ ਓਪਨ ਕਰਨੀ ਹੈ ਤੇ ਓਪਨ ਟੂਲ ਤੇ ਜਾ ਕੇ ਅਸੀਂ ਉਹਨੂੰ ਥੰਬਨੇਲ 'ਚੋਂ ਓਪਨ ਕਰ ਸਕਦੇ ਹਾਂ। ਬਟ ਇਹਦੇ 'ਚ ਇੱਕ ਦਿੱਕਤ ਵੀ ਹੈਗੀ ਹੈ ਕਿ ਜਿਵੇਂ ਆਪਾਂ ਪੇਂਟ 'ਚ ਕੋਈ ਪੁਰਾਣੀ ਫਾਈਲ ਖੋਲ੍ਹ ਕੇ ਕੋਈ ਆਲਰੇਡੀ ਫੋਟੋ ਡਾਊਨਲੋਡ ਕੀਤੀ ਦੀ ਹੈ, ਉਹਦੇ 'ਤੇ ਐਡੀਟਿੰਗ ਕਰ ਸਕਦੇ ਹਾਂ, ਉਹ ਇਹਦੇ 'ਚ ਪੋਸੀਬਲ ਨਹੀਂ ਹੈ। ਇਹਦੇ ਵਿੱਚ ਕੀ ਹੈ ਕਿ ਜਿਹੜੀ ਫਾਈਲਾਂ ਤੁਸੀਂ ਬਣਾਈਆਂ ਜਾਂ ਜਿਹੜੇ ਟੈਂਪਲੇਟ ਇਹਦੇ 'ਚ ਹੈਗੇ ਆ, ਉਹਨਾਂ ਨੂੰ ਵਰਤ ਕੇ ਹੀ ਤੁਸੀਂ ਆਪਣੀ ਡਰਾਇੰਗ ਕਰ ਸਕਦੇ ਹੋ। ਕੁਇਜ਼ ਟਾਈਮ, ਐਕਟੀਵਿਟੀ ਟਾਈਮ, ਕਿ TuxPaint ਦੀ ਕਿਹੜੀ ਵਿਸ਼ੇਸ਼ਤਾ ਦੱਸਦੀ ਹੈ ਕਿ ਇਸ ਨੂੰ ਵੱਖ-ਵੱਖ ਕਿਸਮਾਂ ਦੇ ਪਲੇਟਫਾਰਮਸ ਤੇ ਵਰਤਿਆ ਜਾ ਸਕਦਾ ਹੈ? ਚਾਰ ਆਪਸ਼ਨ ਨੇ: ਆਸਾਨ ਅਤੇ ਮਜ਼ੇਦਾਰ, ਵਿਸਤਾਰਯੋਗਤਾ, ਪੋਰਟੇਬਿਲਟੀ ਜਾਂ ਸਾਦਗੀ। ਇਹਦਾ ਆਨਸਰ ਤੁਸੀਂ ਕਮੈਂਟ ਸੈਕਸ਼ਨ ਦੱਸ ਸਕਦੇ ਹੋ ਕਿ ਇਹਦਾ ਆਨਸਰ ਕੀ ਆਵੇਗਾ।
ਅੱਗੇ ਹੈ ਕਿ TuxPaint ਨੂੰ ਓਪਨ ਕਿਵੇਂ ਕਰੀਏ, ਕਿ how to start TuxPaint. Desktop ਤੇ ਤੁਹਾਨੂੰ TuxPaint icon ਨਜ਼ਰ ਆਵੇਗਾ ਜਾਂ ਸਰਚ ਤੇ ਜਾ ਕੇ ਤੁਸੀਂ TuxPaint search ਕਰ ਸਕਦੇ ਹੋ ਤੇ ਤੁਹਾਡਾ TuxPaint open ਹੋ ਜਾਵੇਗਾ। ਜਿਵੇਂ ਕਿ ਤੁਹਾਡੇ ਕੰਪਿਊਟਰ 'ਚ ਪੇਂਟ ਬ੍ਰਸ਼ Software ਪਹਿਲਾਂ ਤੋਂ ਮੌਜੂਦ ਹੁੰਦਾ ਹੈ, M S Word, Notepad, WordPad ਮੌਜੂਦ, ਲੇਕਿਨ TuxPaint ਤੁਹਾਨੂੰ ਹਰ ਕੰਪਿਊਟਰ ਵਿੱਚ ਮੌਜੂਦ ਨਹੀਂ ਮਿਲੇਗਾ। ਤੇ ਇਹਦੇ ਲਈ ਕੀ ਕਰਨਾ ਪਏਗਾ ਤੁਹਾਨੂੰ? ਜੇਕਰ ਤੁਸੀਂ TuxPaint ਚਾਹੁੰਦੇ ਹੋ ਕਿ ਤੁਹਾਡੇ ਕੰਪਿਊਟਰ ਜਾਂ ਲੈਪਟਾਪ ਜਾਂ ਮੋਬਾਈਲ ਵਿੱਚ ਹੋਵੇ, ਤਾਂ ਤੁਹਾਨੂੰ ਕੀ ਕਰਨਾ ਪਵੇਗਾ? ਸਭ ਤੋਂ ਪਹਿਲਾਂ TuxPaint ਨੂੰ ਡਾਊਨਲੋਡ ਤੇ ਇੰਸਟਾਲ ਕਰਨਾ ਪਵੇਗਾ। ਤੇ ਡਾਊਨਲੋਡ ਕਰਨ ਲਈ ਤੁਹਾਨੂੰ ਪਹਿਲੇ ਵੀ ਦੱਸਿਆ ਕਿ W W W dot tuxpaint dot org website ਹੈ, ਉੱਥੋਂ ਡਾਊਨਲੋਡ ਕਰ ਸਕਦੇ ਹਾਂ। ਜੇਕਰ ਮੋਬਾਈਲ ਦੇ ਵਿੱਚ ਡਾਊਨਲੋਡ ਕਰਨਾ ਹੈ ਤੇ Google Play Store ਤੇ ਜਾ ਕੇ TuxPaint search ਕਰੋ ਤੇ TuxPaint ਤੁਸੀਂ ਡਾਊਨਲੋਡ ਕਰ ਸਕਦੇ ਹੋ। ਜਦੋਂ ਤੁਸੀਂ TuxPaint open ਕਰੋਗੇ ਤਾਂ ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਸਪਲੈਸ਼ ਸਕਰੀਨ ਹੈ, ਸ਼ੁਰੂਆਤੀ ਸਕਰੀਨ ਹੈ, ਬੇਸਿਕ ਸਕਰੀਨ ਹੈ, welcome screen ਹੈ, ਤੁਹਾਨੂੰ ਨਜ਼ਰ ਆਵੇਗੀ। ਜਦੋਂ TuxPaint open ਹੋ ਜਾਵੇਗਾ ਤੇ ਇਹਦੀ ਵਿੰਡੋ ਕੁਝ ਇਸ ਤਰ੍ਹਾਂ ਤੁਹਾਨੂੰ ਸਾਹਮਣੇ ਨਜ਼ਰ ਆਵੇਗੀ। ਇਹ TuxPaint ਦਾ ਇੰਟਰਫੇਸ ਹੈ। ਖੱਬੇ ਪਾਸੇ ਤੁਹਾਨੂੰ ਟੂਲਸ ਨਜ਼ਰ ਆਉਣਗੇ, ਜਿਹਨੂੰ ਟੂਲ ਬਾਰ ਕਿਹਾ ਜਾਂਦਾ ਹੈ। ਸਭ ਤੋਂ ਨੀਚੇ ਕਲਰ ਬਾਕਸ ਨਜ਼ਰ ਆਉਂਦਾ ਹੈ, ਡਰਾਇੰਗ ਕੈਨਵਸ ਜਿੱਥੇ ਆਪਾਂ ਪੇਂਟਿੰਗ ਕਰਾਂਗੇ। ਜਦੋਂ ਕੋਈ ਟੂਲ ਸਿਲੈਕਟ ਕਰਾਂਗੇ, ਉਹਦੇ ਸਬ ਸਿਲੈਕਟਰ ਜਿਹੜੇ ਨੇ, ਉਹ select sub selector tool bar ਸੱਜੇ ਪਾਸੇ ਨਜ਼ਰ ਆਏਗਾ। ਤੇ ਸਭ ਤੋਂ ਥੱਲੇ ਤੁਸੀਂ ਦੇਖ ਸਕਦੇ ਹੋ ਇਹ ਹੈਲਪ ਏਰੀਆ ਹੈ ਕਿ ਜਦੋਂ ਤੁਸੀਂ ਕੋਈ ਟੂਲ ਸਿਲੈਕਟ ਕਰੋਗੇ, ਉਹ ਉਹਦੇ ਬਾਰੇ ਉਹ ਇੱਕ ਇੱਕ ਲਾਈਨ ਦੇ ਵਿੱਚ ਡਿਸਕ੍ਰਿਪਸ਼ਨ ਦੇਵੇਗਾ। ਇਹ ਨੀਚੇ ਇਹ ਵੋਲੀਅਮ ਬਟਨ ਆ ਰਿਹਾ, ਇਹ ਵੋਲੀਅਮ ਘਟਾਣੀ ਵਧਾਣੀ ਹੈ, ਉਹਦਾ ਕੰਮ ਕਰਦਾ। ਤੇ ਅੱਗੇ ਇਹਨਾਂ ਬਾਰੇ ਆਪਾਂ ਡਿਟੇਲ 'ਚ ਪੜ੍ਹਦੇ ਹਾਂ। ਇੱਥੇ ਦੱਸ ਰਿਹਾ ਕਿ ਪੇਂਟ ਅਤੇ TuxPaint ਵਿੱਚ ਅੰਤਰ, ਕਿ ਪੇਂਟ ਬ੍ਰਸ਼ Software ਜਿਹੜਾ ਪਹਿਲਾਂ ਤੋਂ ਕੰਪਿਊਟਰ ਵਿੱਚ ਹੁੰਦਾ, ਉਹਦੇ ਵਿੱਚ ਤੇ TuxPaint 'ਚ ਕੀ ਅੰਤਰ ਹੈ। ਜਿਹੜਾ ਪੇਂਟ ਹੈ, ਪੇਂਟ ਵਿੰਡੋਜ਼ ਆਪਰੇਟਿੰਗ ਸਿਸਟਮ ਦਾ ਇੱਕ ਇਨਬਿਲਟ ਐਪਲੀਕੇਸ਼ਨ ਹੈ, ਜਿਸ ਦੀ ਵਰਤੋਂ ਡਰਾਇੰਗ ਅਤੇ ਕਲਰਿੰਗ ਕਰਨ ਲਈ ਕੀਤੀ ਜਾਂਦੀ ਹੈ। ਜਿਹੜਾ ਐਮ ਐਸ ਪੇਂਟ ਹੈ, ਕੰਪਿਊਟਰ 'ਚ ਅਵੇਲੇਬਲ ਪਹਿਲਾਂ ਤੋਂ ਹੁੰਦਾ ਹੈ, ਉਹਦਾ ਸਿੰਪਲ ਕੰਮ ਹੈ ਡਰਾਇੰਗ ਬਣਾਉਣਾ ਜਾਂ ਕਲਰਿੰਗ ਕਰਨਾ। ਬਟ ਜਿਹੜਾ TuxPaint ਹੈ, ਇੱਕ ਯੂਜ਼ਰ ਫਰੈਂਡਲੀ ਐਪਲੀਕੇਸ਼ਨ ਹੈ ਜੋ ਡਰਾਇੰਗ ਅਤੇ ਕਲਰਿੰਗ ਲਈ ਮੈਜੀਕਲ ਇਫੈਕਟ, ਵਿਸ਼ੇਸ਼ ਸਾਊਂਡ ਇਫੈਕਟ ਅਤੇ ਐਨੀਮੇਸ਼ਨ ਦੀ ਵਿਸ਼ਾਲ ਰੇਂਜ ਪ੍ਰਦਾਨ ਕਰਦਾ ਹੈ, ਜਿਹੜੇ ਪੇਂਟ ਵਿੱਚ ਨਹੀਂ ਹੁੰਦੇ। ਤੇ ਇਸ ਨੂੰ ਇੰਟਰਨੈਟ ਤੋਂ ਮੁਫਤ ਵਿੱਚ ਡਾਊਨਲੋਡ ਕੀਤਾ ਜਾ ਸਕਦਾ ਹੈ, ਕਿਉਂਕਿ ਇੱਕ OpenSource Software ਹੈ। ਅੱਗੇ ਹੁਣ ਗੱਲ ਕਰਦੇ ਹਾਂ ਕਿ ਮੁੱਖ ਸਕਰੀਨ ਦੇ ਇੰਟਰਫੇਸ ਦੇ ਤੱਤ, ਕਿ elements of main screen interface, ਕਿ ਜਿਹੜਾ TuxPaint ਦਾ ਮੇਨ ਇੰਟਰਫੇਸ ਹੈ ਉਹਦੇ ਕਿਹੜੇ-ਕਿਹੜੇ ਐਲੀਮੈਂਟ ਨੇ। ਇਹ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਟੂਲ ਬਾਰ ਦੀ, ਕਿ ਟੂਲ ਬਾਰ ਕੀ ਹੁੰਦਾ ਹੈ। ਇਹ ਮੇਨ ਸਕਰੀਨ ਇੰਟਰਫੇਸ ਖੱਬੇ ਪਾਸੇ ਮੌਜੂਦ ਇੱਕ ਲੰਬਕਾਰੀ ਵਰਟੀਕਲ ਪੱਟੀ ਹੈ। ਇਸ 'ਚ ਬੜੇ ਜ਼ਿਆਦਾ ਟੂਲ ਹੁੰਦੇ ਨੇ, ਜਿਵੇਂ ਕਿ free hand drawing, ਲਾਈਨਸ ਟੂਲ ਸਿੱਧੀ ਲਾਈਨ ਡਰਾ ਕਰਨ ਲਈ, ਟੈਕਸਟ ਦਾਖਲ ਲਈ ਟੈਕਸਟ ਟੂਲ, ਰੰਗ ਭਰਨ ਲਈ ਫਿਲ ਟੂਲ, ਆਖਰੀ ਐਕਸ਼ਨ ਨੂੰ ਵਾਪਸ ਲੈਣ ਲਈ ਅਨਡੂ, ਸੱਜੇ ਪਾਸੇ ਕੋਈ ਸਟਿੱਕਰ ਲਗਾਉਣਾ ਸਟੈਂਪ ਟੂਲ, ਕੋਈ ਸ਼ੇਪ ਬਣਾਉਣੀ ਹੈ ਤਾਂ ਸ਼ੇਪ ਦਾਖਲ ਕਰਨ ਲਈ ਸ਼ੇਪਸ ਟੂਲ, ਕੋਈ ਲੇਬਲ ਟਾਈਪ ਕਰਨਾ ਹੈ ਉਹਦੇ ਲਈ ਲੇਬਲ ਟੂਲ, ਮੈਜਿਕ ਇਫੈਕਟਸ ਲਈ ਮੈਜਿਕ ਟੂਲ, ਕੋਈ ਕਮਾਂਡ ਕੈਂਸਲ ਕਰਨੀ ਹੈ ਉਹਦੇ ਲਈ ਅਨਡੂ। ਖੱਬੇ ਪਾਸੇ ਫਿਰ ਦੇਖ ਸਕਦੇ ਹੋ ਕਿ ਕੋਈ ਕੰਟੈਂਟ ਮਿਟਾਉਣਾ ਤੇ ਇਰੇਜ਼ਰ ਟੂਲ, ਕੋਈ ਫਾਈਲ ਤੁਸੀਂ ਸੇਵ ਕੀਤੀ ਹੈ, ਪਿਕਚਰ ਸੇਵ ਕੀਤੀ ਹੈ, ਓਪਨ ਕਮਾਂਡ, ਉਹਦਾ ਕਾਗਜ਼ ਦਾ ਪ੍ਰਿੰਟ ਲੈਣਾ ਤੇ ਪ੍ਰਿੰਟ। ਤੇ ਸੱਜੇ ਪਾਸੇ ਫਿਰ ਆ ਜਾਈਏ ਅਸੀਂ ਨਵੀਂ ਡਰਾਇੰਗ ਸਟਾਰਟ ਕਰਨ ਲਈ ਨਿਊ ਟੂਲ, ਜੇਕਰ ਤੁਸੀਂ ਆਪਣੀ ਫਾਈਲ ਨੂੰ ਸੇਵ ਕਰਨਾ ਹੈ ਉਹਦੇ ਲਈ ਸੇਵ ਟੂਲ, ਤੇ TuxPaint ਨੂੰ ਬੰਦ ਕਰਨ ਲਈ ਕੁਇਟ ਟੂਲ। ਹੁਣ ਕੁਇਜ਼ ਟਾਈਮ ਹੈ, ਐਕਟੀਵਿਟੀ ਟਾਈਮ ਹੈ। ਕੁਐਸਚਨ ਹੈ ਕਿ ਇਹਨਾਂ ਵਿੱਚੋਂ ਕਿਹੜਾ TuxPaint window ਦਾ ਐਲੀਮੈਂਟ ਨਹੀਂ ਹੈ, ਤੱਤ ਨਹੀਂ ਹੈ? Colour palette, title bar, drawing canvas ਜਾਂ ਸਿਲੈਕਟਰ ਸਬ ਟੂਲ ਬਾਰ। ਇਹਦਾ ਆਨਸਰ ਤੁਸੀਂ ਕਮੈਂਟ ਸੈਕਸ਼ਨ 'ਚ ਦੇ ਸਕਦੇ ਹੋ, ਕਿਉਂਕਿ ਤੁਹਾਨੂੰ ਪਿੱਛੇ ਟੌਪਿਕ ਕਵਰ ਕਰਵਾਇਆ ਹੈ ਤੇ ਤੁਸੀਂ ਦੱਸ ਸਕਦੇ ਹੋ ਇਹਦਾ ਆਨਸਰ ਕੀ ਆਵੇਗਾ, ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਇਹ ਜਿਹੜੇ ਟੂਲ ਤੁਹਾਨੂੰ ਦੱਸੇ ਹੁਣੇ ਟੂਲ ਬਾਰ ਵਿੱਚ, ਇਹਨਾਂ ਬਾਰੇ ਅੱਗੇ ਡਿਟੇਲ 'ਚ ਵੀ ਪੜਾਂਗੇ, ਬਟ ਬਰੀਫਲੀ ਆਪਾਂ ਇਹਦੇ ਬਾਰੇ ਪੜ੍ਹਦੇ ਹਾਂ। ਜੇਕਰ ਪੇਂਟ ਟੂਲ ਦੀ ਗੱਲ ਕਰੀਏ, ਤੇ ਜਿਹੜਾ ਪੇਂਟ ਟੂਲ ਹੈ ਇਹਦੇ 'ਚ ਵੱਖ-ਵੱਖ ਬ੍ਰਸ਼ ਜਿਹੜੇ ਹੈ ਤੇ ਰੰਗਾਂ ਦੀ ਵਰਤੋਂ ਕਰਕੇ ਆਪਾਂ ਫ੍ਰੀ ਹੈਂਡ ਡਰਾਇੰਗ ਕਰ ਸਕਦੇ ਹਾਂ। ਤੇ ਪੇਂਟ ਟੂਲ ਦਾ ਕੰਮ ਕੀ ਹੈ? ਫ੍ਰੀ ਹੈਂਡ ਡਰਾਇੰਗ ਕਰਨ ਲਈ। ਸਟੈਂਪ ਟੂਲ, ਸਟੈਂਪ ਟੂਲ ਜਿਹੜਾ ਹੈ ਇਹਦੇ 'ਚ ਰਬੜ ਦੀਆਂ ਮੋਹਰਾਂ ਜਾਂ ਸਟਿੱਕਰ ਸਾਨੂੰ ਇਹ ਪ੍ਰੋਵਾਈਡ ਕਰਦਾ ਤੇ ਇਹਦੇ 'ਚ ਪਹਿਲਾਂ ਤੋਂ ਹੀ ਤਿਆਰ ਤਸਵੀਰਾਂ ਹੁੰਦੀਆਂ ਨੇ, ਜਿਹਦੇ ਵਿੱਚ ਜਿਵੇਂ ਕਿ ਕੋਈ ਜਾਨਵਰ ਹੋ ਗਿਆ, ਕੋਈ ਪੇੜ ਹੋ ਗਿਆ, ਚੰਦਰਮਾ ਹੋ ਗਿਆ, ਉਹਦੀ ਤਸਵੀਰ ਤੁਸੀਂ ਇਨਸਰਟ ਕਰ ਸਕਦੇ ਹੋ ਸਟੈਂਪ ਟੂਲ ਦੀ ਮਦਦ ਨਾਲ। ਅੱਗੇ ਲਾਈਨਸ ਟੂਲ, ਲਾਈਨਸ ਦੇ ਨਾਮ ਤੋਂ ਕਲੀਅਰ ਹੈ ਕਿ ਜੇਕਰ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਲਾਈਨਾਂ ਡਰਾ ਕਰਨਾ ਚਾਹੁੰਦੇ ਹੋ, ਸਿੱਧੀਆਂ ਲਾਈਨਾਂ ਡਰਾ ਕਰਨੀ ਹੈ, ਉਹ ਲਾਈਨਸ ਟੂਲ ਨਾਲ ਕਰ ਸਕਦੇ ਹੋ। ਅੱਗੇ ਹੈ ਸ਼ੇਪਸ ਟੂਲ, ਜਿੱਦਾਂ ਐਮ ਐਸ ਪੇਂਟ 'ਚ ਸ਼ੇਪਸ ਟੂਲ ਹੁੰਦਾ ਹੈ, ਇਹਦੇ 'ਚ ਸ਼ੇਪਸ ਟੂਲ ਹੁੰਦਾ ਹੈ। ਇਹਦੇ ਵਿੱਚ ਕੁਝ ਫਿਲਡ ਤੇ ਅਨਫਿਲਡ ਸ਼ੇਪਸ ਹੁੰਦੀਆਂ ਨੇ, ਮਤਲਬ ਕਿ ਕੁਝ ਖਾਲੀ ਸ਼ੇਪਸ ਜਿਹਦਾ ਆਊਟਲਾਈਨ ਡਰਾ ਕਰਦਾ ਹੈ ਤੇ ਕੁਝ ਕਲਰਸ ਵਾਲੀਆਂ ਵਿੱਚ ਫਿਲ ਹੋਣਗੀਆਂ, ਜਿਵੇਂ ਕਿ ਕੋਈ ਟ੍ਰਾਇੰਗਲ ਡਰਾ ਕਰਨਾ ਹੈ, ਕੋਈ ਰੈਕਟੈਂਗਲ, ਆਇਤਾਕਾਰ, ਕੋਈ ਵਰਗ, ਚੱਕਰ, ਪੈਂਟਾਗਨ, ਹੈਕਸਾਗਨ ਆਦਿ ਬਣਾ ਸਕਦੇ ਹਾਂ। ਟੈਕਸਟ ਟੂਲ, ਟੈਕਸਟ ਟੂਲ ਦਾ ਮਤਲਬ ਕੀ ਹੈ ਕਿ ਜੇਕਰ ਤੁਸੀਂ ਆਪਣੀ ਡਰਾਇੰਗ 'ਚ ਕੁਝ ਟਾਈਪ ਕਰਨਾ ਹੈ, ਮੰਨ ਲਓ ਕਿ ਆਪਣਾ ਨਾਮ ਲਿਖਣਾ ਹੈ, ਕੋਈ ਸ਼ੇਪ ਬਣਾਈ ਹੈ ਉਹਦੇ ਬਾਰੇ ਲਿਖਣਾ ਹੈ, ਤੇ ਆਪਾਂ ਜਿਹੜਾ ਟੈਕਸਟ ਟੂਲ ਦੀ ਵਰਤੋਂ ਕਰਕੇ ਉਹ ਟਾਈਪ ਕਰ ਸਕਦੇ ਹਾਂ। ਤੇ ਇਹਦੇ ਵਿੱਚ ਜੇ ਤੁਸੀਂ ਕੋਈ ਟੈਕਸਟ ਟਾਈਪ ਕਰ ਲੋਗੇ, ਉਹਨੂੰ ਬਾਅਦ ਵਿੱਚ ਅਲਟਰ ਨਹੀਂ ਕੀਤਾ ਜਾ ਸਕਦਾ, ਮੋਡੀਫਾਈ ਨਹੀਂ ਕੀਤਾ ਜਾ ਸਕਦਾ। ਲੇਬਲ ਟੂਲ, ਜਿਹੜਾ ਲੇਬਲ ਟੂਲ ਹੈ ਸਾਡੀ ਡਰਾਇੰਗ 'ਚ ਟੈਕਸਟ ਨੂੰ ਲੇਬਲ ਵਜੋਂ ਦਾਖਲ ਕਰਨ ਲਈ ਵਰਤਿਆ ਜਾਂਦਾ ਹੈ। ਤੇ ਇਹਦੇ ਵਿੱਚ ਕੀ ਹੈ ਕਿ ਜਦੋਂ ਆਪਾਂ ਕੋਈ ਟੈਕਸਟ ਦਾਖਲ ਕਰਾਂਗੇ, ਉਹ ਸਾਹਮਣੇ ਤੁਹਾਨੂੰ ਤਸਵੀਰ ਦੇ ਬਾਰੇ ਕੋਈ ਬਰੀਫ ਡਿਸਕ੍ਰਿਪਸ਼ਨ ਦੇਣੀ ਹੈ, ਉਹ ਦੇ ਸਕਦੇ ਹਾਂ। ਇਹਦੇ ਵਿੱਚ ਇਹ ਟੈਕਸਟ ਹੈ ਲੇਬਲ ਵਿੱਚ, ਇਹਨੂੰ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਆਸਾਨੀ ਨਾਲ ਮੂਵ ਵੀ ਕਰ ਸਕਦੇ ਹਾਂ, ਬਟ ਟੈਕਸਟ ਵਿੱਚ ਬਦਲਾਵ ਨਹੀਂ ਕਰ ਸਕਦੇ।
ਕੁਇਜ਼ ਟਾਈਮ ਕਿ ਕਿਹੜਾ ਟੂਲ ਫ੍ਰੀ ਹੈਂਡ ਡਰਾਇੰਗ ਲਈ ਵਰਤਿਆ ਜਾਂਦਾ ਹੈ? ਮੈਂ ਤੁਹਾਨੂੰ ਟੂਲਸ ਵਿੱਚ ਪੜ੍ਹਾਇਆ, ਲਾਈਨ, ਪੇਂਟ, ਸ਼ੇਪ ਜਾਂ ਲੇਬਲ। ਇਹਦਾ ਕੀ ਆਨਸਰ ਹੋਵੇਗਾ? ਤੁਸੀਂ ਕਮੈਂਟ ਸੈਕਸ਼ਨ ਦੱਸ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਨੂੰ ਦੱਸ ਸਕਦੇ ਹੋ, ਤਾਂ ਜੋ ਤੁਹਾਡੀ ਨੌਲੇਜ ਨਾਲੋਂ ਨਾਲ ਚੈੱਕ ਹੁੰਦੀ ਜਾਵੇ ਕਿ ਤੁਸੀਂ ਕੀ ਇਸ ਪਾਠ ਵਿੱਚ ਪੜ੍ਹਿਆ ਹੈ। ਅੱਗੇ ਫਿਲ ਟੂਲ। ਫਿਲ ਟੂਲ ਦਾ ਕੰਮ ਕੀ ਹੈ ਕਿ ਜੇਕਰ ਕਿਸੇ ਪਿਕਚਰ ਵਿੱਚ ਜਾਂ ਡਰਾਇੰਗ 'ਚ ਰੰਗ ਭਰਨਾ ਹੈ ਤੇ ਫਿਲ ਟੂਲ। ਅੱਗੇ ਹੈ ਮੈਜਿਕ ਟੂਲ। ਮੈਜਿਕ ਟੂਲ ਕੀ ਹੈ? ਇੱਕ ਵਿਸ਼ੇਸ਼ ਟੂਲ ਦਾ ਸੈੱਟ ਪ੍ਰਦਾਨ ਕਰਦਾ ਹੈ ਜੋ ਕਿ ਸਿਲੈਕਟਰ ਸਬ ਟੂਲ ਬਾਰ ਦੇ ਵਿੱਚ ਉਪਲਬਧ ਹੁੰਦੇ ਨੇ, ਤੇ ਆਪਾਂ ਰਾਈਟ ਸਾਈਡ ਤੋਂ ਮੈਜਿਕ ਇਫੈਕਟ ਦੀ ਚੋਣ ਕਰਕੇ ਆਪਣੀ ਪਿਕਚਰ ਤੇ, ਤਸਵੀਰ ਤੇ ਲਗਾ ਸਕਦੇ ਹਾਂ। ਅੰਡੂ ਕਮਾਂਡ, ਇਹਦੇ ਬਾਰੇ ਤੁਸੀਂ ਵਿੰਡੋ ਵਾਲੇ Software 'ਚ ਪੜ੍ਹੋਗੇ। ਅੰਡੂ ਦਾ ਮਤਲਬ ਹੁੰਦਾ ਪਿਛਲੇ ਐਕਸ਼ਨ ਨੂੰ ਕੈਂਸਲ ਕਰਨਾ, ਤਾਂ ਰੀਡੂ ਦਾ ਮਤਲਬ ਹੈ ਕਿ ਜਿਹੜੀ ਤੁਸੀਂ ਅੰਡੂ ਕਮਾਂਡ ਨਾਲ ਕਮਾਂਡ ਕੈਂਸਲ ਕੀਤੀ ਹੈ, ਉਹਨੂੰ ਵਾਪਸ ਲੈ ਕੇ ਆਉਣਾ। ਇਰੇਜ਼ਰ ਟੂਲ ਨਾਮ ਤੋਂ ਕਲੀਅਰ ਹੈ ਕਿ ਜੇਕਰ ਡਰਾਇੰਗ 'ਚ ਕੁਝ ਮਿਟਾਉਣਾ ਹੈ ਤਾਂ ਉਹਦੇ ਲਈ ਇਰੇਜ਼ਰ ਟੂਲ ਵਰਤਾਂਗੇ। ਨਿਊ ਕਮਾਂਡ, ਨਿਊ ਕਮਾਂਡ ਨਾਲ ਆਪਾਂ ਇੱਕ ਨਵੀਂ ਡਰਾਇੰਗ ਸ਼ੁਰੂ ਕਰ ਸਕਦੇ ਹਾਂ, ਜਿਹਦੇ ਵਿੱਚ ਤੁਹਾਨੂੰ ਬਲੈਂਕ ਸਕਰੀਨ ਵੀ ਮਿਲੇਗੀ, ਕੋਈ ਬੈਕਗ੍ਰਾਉਂਡ ਕਲਰ ਵਾਲੀ ਸਕਰੀਨ ਵੀ ਮਿਲੇਗੀ ਤੇ ਟੈਂਪਲੇਟ ਵੀ ਮਿਲ ਸਕਦੇ ਹੈ, ਜਿਹਦੇ ਨਾਲ ਤੁਸੀਂ ਆਪਣੀ ਤਸਵੀਰ ਕੋਈ ਬਣਾ ਸਕਦੇ ਹੋ ਤੇ ਉਹਦੇ 'ਚ ਕਲਰ ਵੀ ਭਰ ਸਕਦੇ ਹੋ। ਓਪਨ ਕਮਾਂਡ, ਜਦੋਂ ਅਸੀਂ ਟਕਸ ਪੇਂਟ 'ਚ ਕੋਈ ਡਰਾਇੰਗ ਬਣਾਉਂਦੇ ਹਾਂ ਤਾਂ ਜਦੋਂ ਸੇਵ ਕਰਦੇ ਹਾਂ, ਆਟੋਮੈਟਿਕਲੀ ਉਹ ਤੁਹਾਡੇ ਟਕਸ ਪੇਂਟ 'ਚ ਸੇਵ ਹੋ ਜਾਂਦੀ ਹੈ, ਤੇ ਓਪਨ ਕਮਾਂਡ ਨਾਲ ਤੁਸੀਂ ਉਸ ਫਾਈਲ ਨੂੰ ਜਿਹੜੀ ਤੁਸੀਂ ਜਾਂ ਡਰਾਇੰਗ ਬਣਾ ਬਣਾ ਕੇ ਸੇਵ ਕੀਤੀ ਹੈ, ਉਹਨੂੰ ਓਪਨ ਕਰ ਸਕਦੇ ਹਾਂ। ਕੁਇਜ਼ ਟਾਈਮ, ਐਕਟੀਵਿਟੀ ਟਾਈਮ। ਹੇਠ ਲਿਖਿਆ ਵਿੱਚੋਂ ਕਿਹੜੇ ਕੰਟਰੋਲ ਜਾਂ ਕਮਾਂਡ ਦੀ ਵਰਤੋਂ ਆਖਰੀ ਡਰਾਇੰਗ ਐਕਸ਼ਨ ਨੂੰ ਵਾਪਸ ਕਰਨ ਲਈ ਕੀਤੀ ਜਾਂਦੀ ਹੈ? ਮੰਨ ਲਓ ਕਿ ਤਸਵੀਰ ਬਣਾ ਰਹੇ ਹੋ, ਬਣਾਉਂਦੇ ਬਣਾਉਂਦੇ ਉਹ 'ਚ ਗਲਤੀ ਹੋ ਜਾਂਦੀ ਹੈ ਜਾਂ ਤੁਹਾਡੇ ਕੋਲ ਡਿਲੀਟ ਹੋ ਜਾਂਦੀ ਹੈ, ਉਹਨੂੰ ਵਾਪਸ ਲੈ ਕੇ ਆਉਣਾ, ਕਿਹੜੀ ਕਮਾਂਡ ਵਰਤਾਂਗੇ? ਨਿਊ, ਰੀਡੂ, do ਜਾਂ ਅਨਡੂ? ਇਹਦੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਦੱਸ ਸਕਦੇ ਹੋ, ਤਾਂ ਜੋ ਪਤਾ ਲੱਗ ਜਾਏ ਕਿ ਤੁਸੀਂ ਚੈਪਟਰ ਕਿੰਨੇ ਧਿਆਨ ਨਾਲ ਪੜ੍ਹਿਆ। ਸੇਵ ਕਮਾਂਡ, ਸੇਵ ਕਮਾਂਡ ਦਾ ਮਤਲਬ ਹੈ ਕਿ ਜੇਕਰ ਕਿਸੇ ਫਾਈਲ ਨੂੰ ਸੇਵ ਕਰਨਾ, ਤਸਵੀਰ ਨੂੰ ਸੇਵ ਕਰਨਾ। ਪ੍ਰਿੰਟ ਕਮਾਂਡ ਕਾਗਜ਼ ਤੇ ਪ੍ਰਿੰਟ ਕਰਨਾ ਹੈ। ਕੁਇਟ ਕਮਾਂਡ ਟਕਸ ਪੇਂਟ ਵਿੱਚੋਂ ਬਾਹਰ ਆਉਣ ਲਈ। ਤੇ ਥੋੜ੍ਹੀ ਤੁਹਾਡੀ ਨੌਲੇਜ ਹੋਰ ਇਨਕਰੀਜ਼ ਕਰਨਾ ਚਾਹਾਂਗਾ ਕਿ ਜਿਹੜਾ ਟਕਸ ਪੇਂਟ ਦਾ ਟੂਲ ਬਾਰ ਹੈ, ਇਹਦੇ 'ਚ ਸੋਲਾਂ ਬਟਨ ਉਪਲਬਧ ਹੁੰਦੇ ਨੇ। ਜਿਹੜੇ ਨੌ ਬਟਨ ਨੇ, ਨੌ ਟੂਲ ਨੇ, ਉਹ ਤਸਵੀਰਾਂ ਬਣਾਉਣ ਲਈ ਵਰਤੇ ਜਾਂਦੇ ਨੇ, ਜਿਵੇਂ ਕਿ paint, stamp, lines, shapes, text, label, fill, magic ਅਤੇ ਇਰੇਜ਼ਰ। ਬਾਕੀ ਜਿਹੜੇ ਟੂਲ ਰਹਿ ਗਏ, ਜਿਵੇਂ ਕਿ undo, redo, open, save, print ਅਤੇ ਕੁਇਟ, ਇਹ ਵੱਖ-ਵੱਖ ਕਮਾਂਡਸ ਲਈ ਵਰਤੇ ਜਾਂਦੇ ਹਨ। ਹੁਣ ਗੱਲ ਕਰਦੇ ਹਾਂ ਸਿਲੈਕਟਰ ਸਬ ਟੂਲ ਬਾਰ। ਜਿਹੜਾ ਸਿਲੈਕਟਰ ਸਬ ਟੂਲ ਬਾਰ ਹੈ, ਇਹ ਤੁਹਾਨੂੰ ਸੱਬੇ ਸੱਜੇ ਪਾਸੇ ਰਾਈਟ ਸਾਈਡ ਤੇ ਨਜ਼ਰ ਆਵੇਗਾ। ਮੰਨ ਲਓ ਕਿ ਖੱਬੇ ਪਾਸੇ ਕੋਈ ਤੁਸੀਂ ਟੂਲ ਲਿਆ, ਚਾਹੇ ਬਰਸ਼ ਲਿਆ, ਟੈਕਸਟ ਲਿਆ, ਜਾਂ ਕੋਈ ਹੋਰ ਟੂਲ ਲਿਆ, ਤੇ ਸੱਜੇ ਪਾਸੇ ਉਹਦੇ ਨਾਲ ਸੰਬੰਧਿਤ ਜਿਹੜੀਆਂ ਆਪਸ਼ਨਸ ਨੇ ਉਹ ਤੁਹਾਨੂੰ ਨਜ਼ਰ ਆਉਣਗੀਆਂ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤੁਹਾਨੂੰ ਸੱਜੇ ਪਾਸੇ ਬਰਸ਼ਿਸ ਨਜ਼ਰ ਆ ਰਹੇ ਹੈ ਕਿ ਤੁਸੀਂ ਮੰਨ ਲਓ ਪੇਂਟ ਟੂਲ ਲਿਆ, ਉਹਦੇ ਬਰਸ਼ ਦੇ ਵਿੱਚ ਕਿਹੜੇ ਕਿਹੜੀ ਤਰ੍ਹਾਂ ਦੇ ਬਰਸ਼ਿਸ ਹੋਣਗੇ, ਉਹਦਾ ਕੀ ਆਕਾਰ ਹੈ, ਉਹਨੂੰ ਕਿਵੇਂ ਆਪਾਂ ਚੇਂਜ ਕਰ ਸਕਦੇ ਹਾਂ, ਉਹ ਆਪਾਂ ਰਾਈਟ ਸਾਈਡ ਤੋਂ ਸਿਲੈਕਟਰ ਸਬ ਟੂਲ ਬਾਰ ਨਾਲ ਕਰ ਸਕਦੇ ਹਾਂ। ਹਰ ਟੂਲ ਜਿਹੜਾ ਤੁਸੀਂ ਖੱਬੇ ਪਾਸੋਂ ਵਰਤੋਗੇ ਉਹਦੇ ਆਪਣੇ ਆਪਸ਼ਨਸ ਹੋਣਗੇ ਸਬ ਸਿਲੈਕਟਰ ਟੂਲ ਬਾਰ 'ਚ। ਅਗਰ ਕਲਰ ਬਾਕਸ ਜਾਂ ਕਲਰ ਪੈਲੇਟ, ਇਹ ਬਿਲਕੁਲ ਬੋਟਮ ਤੇ ਹੇਠਲੇ ਪਾਸੇ ਨਜ਼ਰ ਆਉਂਦਾ ਹੈ। ਇੱਕ ਹੋਰੀਜ਼ੋਨਟਲ ਪੱਟੀ ਹੁੰਦੀ ਹੈ, ਦੇਖ ਸਕਦੇ ਹੋ ਕਿ ਕਲਰਸ ਵਾਲੀ। ਇਹਨਾਂ ਵਿੱਚੋਂ ਆਪਾਂ ਕੋਈ ਵੀ ਰੰਗ ਚੂਜ਼ ਕਰਕੇ ਆਪਣੀ ਡਰਾਇੰਗ ਵਿੱਚ ਭਰ ਸਕਦੇ ਹਾਂ ਜਾਂ ਉਸ ਕਲਰ ਦੀ ਡਰਾਇੰਗ ਨਾਲ ਮਤਲਬ ਕਿ ਲਾਈਨ ਜਾਂ ਸਰਕਲ ਕੁਛ ਵੀ ਡਰਾ ਕਰ ਸਕਦੇ ਹਾਂ। ਉਦਾਹਰਨ ਲਈ ਜਿਵੇਂ ਕਿ ਪੇਂਟ ਟੂਲ ਸਿਲੈਕਟ ਕੀਤੇ ਗਏ ਬਰਸ਼ ਨੂੰ ਪੈਲੇਟ ਵਿੱਚੋਂ ਚੁਣੇ ਗਏ ਰੰਗ ਦੀ ਵਰਤੋਂ ਡਰਾਇੰਗ ਕਰੇਗਾ ਅਤੇ ਫਿਲ ਟੂਲ ਚੁਣੇ ਗਏ ਰੰਗ ਦੀ ਵਰਤੋਂ ਤਸਵੀਰ ਦੇ ਖੇਤਰ ਰੰਗ ਭਰਨ। ਮਤਲਬ ਦੋ ਟੂਲ ਹੈ, ਇੱਕ ਪੇਂਟ ਟੂਲ ਹੈ, ਪੇਂਟ ਟੂਲ ਨਾਲ ਆਪਾਂ ਡਰਾਇੰਗ ਕਰਾਂਗੇ ਤੇ ਫਿਲ ਟੂਲ ਦੇ ਨਾਲ ਰੰਗ ਜਿਹੜਾ ਉਹ ਫਿਲ ਕਰਾਂਗੇ। ਹੁਣ ਇਹਦੇ ਸੱਜੇ ਪਾਸੇ ਤਿੰਨ ਚੀਜ਼ਾਂ ਨਜ਼ਰ ਆ ਰਹੀਆਂ। ਪਹਿਲਾ ਹੈਗਾ colour picker. Colour picker eyedropper ਸਾਨੂੰ ਸਾਡੀ ਡਰਾਇੰਗ ਜਾਂ ਤਸਵੀਰ ਚੋਂ ਕਿਸੇ ਰੰਗ ਨੂੰ ਸਿਲੈਕਟ ਕਰਨ ਦੀ ਇਜਾਜ਼ਤ ਦਿੰਦਾ ਹੈ। ਮੰਨ ਲਓ ਕਿ ਤੁਸੀਂ ਕਿਹੜੀ ਤਸਵੀਰ ਬਣਾ ਰਹੇ ਹੋ, ਉਹਦੇ ਵਿੱਚੋਂ ਕੋਈ ਰੰਗ ਤੁਹਾਨੂੰ ਪਸੰਦ ਆ ਗਿਆ, ਚੂਜ਼ ਕਰਨਾ, ਉਹ ਆਪਾਂ ਕਲਰ ਪਿੱਕਰ ਜਾਂ ਆਈ ਡਰੋਪਰ ਨਾਲ ਸਿਲੈਕਟ ਕਰਕੇ ਅੱਗੇ ਉਹਨੂੰ ਆਪਣੀ ਨਵੀਂ ਤਸਵੀਰ 'ਚ ਭਰ ਸਕਦੇ ਹਾਂ। ਰੇਨਬੋ ਪੈਲੇਟ, ਇਹ ਪੈਲੇਟ ਸਾਨੂੰ ਹਿਊ, ਸੈਚੂਰੇਸ਼ਨ ਅਤੇ ਸਾਡੇ ਮਨ ਭਾਉਂਦੇ ਰੰਗ ਨੂੰ ਮੁੱਲ ਨੂੰ ਸਿਲੈਕਟ ਕਰਨ ਲਈ ਕੋਈ ਵੀ ਰੰਗ ਚੁਣਨ ਦੀ ਇਜਾਜ਼ਤ ਦਿੰਦਾ ਹੈ। ਕਿ ਇਹਦੇ ਵਿੱਚ ਆਪਾਂ ਜਿਹੜਾ ਕਲਰ ਹੈਗਾ ਉਹਦਾ ਸੈਚੂਰੇਸ਼ਨ ਲੈਵਲ, ਹਿਊ ਤੇ ਜਿਹੜਾ ਰੰਗ ਆਪਾਂ ਉਹਨੂੰ ਚੁਣਨ ਦੀ ਇਜਾਜ਼ਤ ਦੇਵੇਗਾ। ਕਲਰ ਮਿਕਸਰ, ਇਹ ਤੀਜੇ ਨੰਬਰ ਤੇ ਕਲਰ ਮਿਕਸਰ। ਕਲਰ ਮਿਕਸਰ ਸਾਨੂੰ ਪ੍ਰਾਇਮਰੀ ਰੰਗਾਂ ਜਿਵੇਂ ਕਿ ਲਾਲ, ਪੀਲਾ, ਨੀਲੇ ਰੰਗ ਦੇ ਚਿੱਟੇ ਟਿੰਟ ਲਈ, ਮਤਲਬ ਕਿ ਟਿੰਟ ਹੋ ਗਿਆ, ਗ੍ਰੇ ਟੋਨ ਜਾਂ ਬਲੈਕ ਸ਼ੇਡ ਨੂੰ ਮਿਲਾ ਕੇ ਰੰਗ ਬਣਾਉਣ ਦੀ ਇਜਾਜ਼ਤ ਦਿੰਦਾ ਹੈ ਕਿ ਮਲਟੀਪਲ ਕਲਰਸ ਦੀ ਮਦਦ ਨਾਲ ਆਪਾਂ ਇੱਕ ਨਵਾਂ ਕਲਰ ਤਿਆਰ ਕਰ ਸਕਦੇ ਹਾਂ। ਤਾਂ ਦੱਸਣਾ ਚਾਹਾਂਗਾ ਕਿ ਹਿਊ ਦਾ ਮਤਲਬ ਕੀ ਹੈ ਕਿ ਕਿਸੇ ਖਾਸ ਰੰਗ ਦੀ ਸ਼ੇਡ ਨੂੰ ਦਰਸਾਉਂਦਾ ਹੈ। ਸੈਚੂਰੇਸ਼ਨ ਕਿ ਕਲਰ ਦੀ ਤੀਬਰਤਾ ਨੂੰ, ਕਲਰ ਦਾ ਰੰਗ ਵਧਾਉਣਾ ਘਟਾਉਣਾ ਉਹਦੇ ਲਈ। ਟਿੰਟ ਚਿੱਟੇ ਰੰਗ ਦੇ ਮਿਸ਼ਰਣ ਨੂੰ ਦਰਸਾਉਂਦਾ ਹੈ ਤੋਂ ਤਸਵੀਰ ਦਾ ਹਲਕਾਪਨ ਵਧਾਉਂਦਾ ਹੈ ਕਿ ਤਸਵੀਰ ਦੀ ਲਾਈਟਨੈਸ ਅਗਰ ਵਧਾਉਣੀ ਹੈ ਤੇ। ਸ਼ੇਡ ਇਹ ਕਾਲੇ ਰੰਗ ਦੇ ਮਿਸ਼ਰਣ ਨੂੰ ਦਰਸਾਉਂਦਾ ਹੈ ਜਿਹਦੇ ਨਾਲ ਪਿਕਚਰ ਦੀ ਡਾਰਕਨੈਸ ਨੂੰ ਇਹ ਸ਼ੋ ਕਰੇਗਾ। ਤੇ ਕੁਇਜ਼ ਟਾਈਮ ਕੁਐਸਚਨ ਹੈਗਾ, ਕਲਰ ਪੈਲੇਟ ਦਾ ਕਿਹੜਾ ਆਪਸ਼ਨ ਸਾਨੂੰ ਡਰਾਇੰਗ 'ਚ ਮੌਜੂਦ ਰੰਗਾਂ ਵਿੱਚ ਕੋਈ ਰੰਗ ਚੁਣਨ ਦੀ ਇਜਾਜ਼ਤ ਦਿੰਦਾ ਹੈ? ਹੁਣ ਤੁਹਾਨੂੰ ਦੱਸਿਆ colour mixer, colour picker, rainbow palette ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੁਸੀਂ ਦੱਸ ਸਕਦੇ ਹੋ ਕਿ ਇਹਦਾ ਆਨਸਰ ਕੀ ਹੋਵੇਗਾ।
ਅੱਗੇ ਚਾਰ ਨੰਬਰ ਹੈ ਡਰਾਇੰਗ ਏਰੀਆ। ਡਰਾਇੰਗ ਏਰੀਆ ਤੁਸੀਂ ਦੇਖ ਸਕਦੇ ਹੋ ਨੀਚੇ ਨਜ਼ਰ ਆ ਰਿਹਾ, ਜਿਹਦੇ ਵਿੱਚ ਆਪਾਂ ਟਕਸ ਪੇਂਟ ਦੀ ਪੇਂਟਿੰਗ ਕਰਦੇ ਹਾਂ। ਇਹ ਉਹ ਖੇਤਰ ਹੁੰਦਾ ਜਿਸ 'ਤੇ ਚਿੱਤਰ ਬਣਾਉਂਦੇ ਹਾਂ ਤੇ ਇਹ ਜਿਹੜਾ ਟਕਸ ਪੇਂਟ ਦੇ ਸੈਂਟਰ ਵਿੱਚ ਵਿੰਡੋ ਮੌਜੂਦ ਹੁੰਦੀ ਹੈ ਤੇ ਇਹਦਾ ਸਾਈਜ਼ ਜਿਹੜਾ ਡਿਫਾਲਟ ਹੁੰਦਾ, ਇਹਨੂੰ ਆਪਾਂ ਛੋਟਾ ਵੱਡਾ ਨਹੀਂ ਕਰ ਸਕਦੇ। ਹੈਲਪ ਏਰੀਆ। ਹੈਲਪ ਏਰੀਆ ਉਹ ਖੇਤਰ ਹੈ ਜਿਹੜਾ ਤੁਹਾਨੂੰ ਸਭ ਤੋਂ ਨੀਚੇ ਕਲਰ ਪੈਲੇਟ ਦੇ ਬੋਟਮ ਤੇ ਨਜ਼ਰ ਆਵੇਗਾ। ਇਹਦੇ ਵਿੱਚ ਕੀ ਹੈ ਕਿ ਆਪਾਂ ਜਿਹੜਾ ਟੂਲ ਵਰਤ ਰਹੇ ਹਾਂ ਜਾਂ ਜਿਹੜੇ ਟੂਲ ਤੇ ਕਲਿੱਕ ਕੀਤੇ ਦਾ, ਉਹਦੇ ਬਾਰੇ ਸਾਨੂੰ ਇਹ ਜਾਣਕਾਰੀ ਦੇਵੇਗਾ, ਤਾਂ ਜੋ ਜਦੋਂ ਆਪਾਂ ਕੋਈ ਟੂਲ ਵਰਤ ਰਹੀ ਹੋਵੇ ਤਾਂ ਸਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਮਿਲ ਜਾਂਦੀ ਹੈ ਕਿ ਇਹ ਟੂਲ ਦਾ ਕੰਮ ਕੀ ਹੈ। ਅੱਗੇ ਕੁਛ ਟੈਕਨੀਕਲ ਵਰਡ ਇਹ 'ਚ ਵਰਤੇ ਗਏ ਹੈ, ਜਿਵੇਂ ਕਿ ਯੂਜ਼ਰ ਫਰੈਂਡਲੀ ਐਪਲੀਕੇਸ਼ਨ। ਇਸ ਤੋਂ ਭਾਵ ਹੈ ਕਿ Software ਦੀ ਆਸਾਨੀ ਨਾਲ ਵਰਤੋਂ ਕਰਨਾ, ਠੀਕ। ਇਹ ਇੱਕ ਤੁਹਾਨੂੰ ਬਹੁਤ ਹੀ ਆਸਾਨ ਇੰਟਰਫੇਸ ਪ੍ਰੋਵਾਈਡ ਕਰਦਾ ਹੈ ਜਿਹਦੇ ਨਾਲ ਆਪਾਂ ਪੇਂਟਿੰਗ ਕਰ ਸਕਦੇ ਹਾਂ। ਅੱਗੇ ਯੂਜ਼ਰ ਇੰਟਰਫੇਸ। ਯੂਜ਼ਰ ਇੰਟਰਫੇਸ ਦਾ ਮਤਲਬ ਕਿ ਤੁਹਾਨੂੰ ਇਹ ਕਿਵੇਂ ਦਾ ਇੰਟਰਫੇਸ ਪ੍ਰੋਵਾਈਡ ਕਰ ਰਿਹਾ ਹੈ। ਜੇਕਰ ਆਪਾਂ ਮੰਨ ਲਓ ਕਿ ਕੰਪਿਊਟਰ ਜਾਂ ਲੈਪਟਾਪ ਦੀ ਗੱਲ ਕਰੀਏ, ਸਾਡੇ ਕੋਲ ਮਾਊਸ ਦਾ ਪੁਆਇੰਟਰ ਹੈ, ਤੇ ਜੇਕਰ ਮੋਬਾਈਲ ਦੀ ਗੱਲ ਕਰੀਏ ਤਾਂ ਸਾਡੇ ਕੋਲ ਟੱਚ ਸਕਰੀਨ ਹੈ, ਤੇ ਜੇਕਰ ਡੋਸ ਆਪਰੇਟਿੰਗ ਸਿਸਟਮ ਦੀ ਗੱਲ ਕਰੀਏ ਤਾਂ ਉਹ 'ਚ ਆਪਾਂ ਕੀਬੋਰਡ ਨਾਲ ਟਾਈਪਿੰਗ ਕਰਦੇ ਹਾਂ। ਤੇ ਇਹਦਾ ਮਤਲਬ ਹੈ ਕਿ ਯੂਜ਼ਰ ਇੰਟਰਫੇਸ ਦਾ ਮਤਲਬ ਕਿ ਇੰਟਰਫੇਸ ਕਿਹੋ ਜਿਹਾ ਹੀ ਵਰਤ ਰਹੇ ਹਾਂ। ਡਾਇਲੌਗ ਬਾਕਸ। ਡਾਇਲੌਗ ਬਾਕਸ ਕੀ ਹੈ ਕਿ ਕੋਈ ਛੋਟੀ ਜਿਹੀ ਵਿੰਡੋ ਹੁੰਦੀ ਹੈ ਜਿਹਨੂੰ ਆਪਾਂ ਓਪਨ ਕਰਦੇ ਹਾਂ ਕੰਮ ਕਰਨ ਦੇ ਦੌਰਾਨ। ਜਿਵੇਂ ਕਿ ਆਪਾਂ ਕਰਦੇ ਹਾਂ ਕਿ ਓਪਨ ਤੇ ਜਾ ਕੇ ਇੱਕ ਵਿੰਡੋ ਖੁੱਲ੍ਹ ਜਾਏਗੀ ਛੋਟੀ ਜਿਹੀ ਫਾਈਲ ਨੂੰ ਸਿਲੈਕਟ ਕਰਨ ਲਈ, ਥੰਬਨੇਲ ਨੂੰ ਸਿਲੈਕਟ ਕਰਨ ਲਈ, ਉਹਨੂੰ ਬੋਲਦੇ ਡਾਇਲੌਗ ਬਾਕਸ। ਅੱਗੇ ਕਮਾਂਡ। ਕਮਾਂਡ ਦਾ ਮਤਲਬ ਹੈ ਕਿ ਕੰਪਿਊਟਰ ਜਾਂ Software ਕੋਈ ਖਾਸ ਕੰਮ ਕਰਨ ਲਈ ਦਿੱਤੀ ਗਈ ਹਦਾਇਤ, ਜਿਵੇਂ ਕਿ undo, redo, new, open, save, ਇਹ ਤੁਹਾਡੀਆਂ ਕੀ ਨੇ? ਕਮਾਂਡਸ। ਬਾਕੀ ਇਸ ਚੈਪਟਰ ਦੀ ਬੈਕ ਐਕਸਰਸਾਈਜ਼ ਤੇ ਤੁਹਾਨੂੰ ਕੁਝ ਐਮ ਇਹਦੇ ਕੁਐਸਚਨ ਮਿਲਣਗੇ, ਜਿਵੇਂ ਕਿ ਸਭ ਤੋਂ ਪਹਿਲਾਂ ਫਿਲਅਪਸ ਹੈਗੀ ਹੈ। ਇਹ 'ਚ ਤੁਹਾਨੂੰ ਪੰਜ ਫਿਲਅਪਸ ਹੈ ਤੇ ਪੰਜ ਹੀ ਆਪਸ਼ਨ ਹੈ, ਇਹਨਾਂ 'ਚ ਤੁਸੀਂ ਸਿਲੈਕਟ ਕਰਕੇ ਨੀਚੇ ਆਨਸਰ ਦੇਣਾ। ਉਸ ਤੋਂ ਬਾਅਦ ਹੈ ਸਹੀ ਆਪਸ਼ਨ ਦੀ ਚੋਣ, ਤੇ ਐਮ ਸੀ ਕਿਊ ਹੈਗੀ ਹੈ। ਇਹਨਾਂ ਦੀ ਵੀਡੀਓ ਵੀ ਜਿਹੜੀ ਹੈ ਉਹ ਸਾਡੇ YouTube channel ਤੇ ਅਪਲੋਡ ਕੀਤੀ ਜਾ ਚੁੱਕੀ ਹੈ, ਜਿਹਦਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਲਿੰਕ ਮਿਲ ਜਾਏਗਾ। ਉਸ ਤੋਂ ਬਾਅਦ ਹੈ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਤੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਜਿਹੜੇ ਹੈ ਇਹ ਪੰਜ ਹੈਗੇ ਹੈ। ਇਹ ਵੀ ਤੁਸੀਂ ਜਿਹੜੇ ਹੈ ਤੁਹਾਨੂੰ YouTube ਤੇ ਸਾਡੇ ਜਿਹੜਾ YouTube channel ਹੈ ਉੱਥੇ ਹੈ ਮਿਲ ਜਾਣਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਤੇ ਜੇਕਰ ਤੁਹਾਡੀ ਅਜੇ ਵੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।